ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਸੋ Pind Punjabi Channel ਵੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਸੋ ਇਸ ਵਕਤ ਅਸੀਂ ਮੌਜੂਦ ਹਾਂ ਜੀ ਮਸ਼ਹੂਰ ਪਿੰਡ Jarg ਵਿਖੇ, ਜਿੱਥੇ ਵਿਸ਼ਵ ਪ੍ਰਸਿੱਧ ਜਿਹੜੇ Jarg ਦੇ ਮੇਲੇ ਨੇ ਉਹ ਇਸ ਸਥਾਨ ਦੇ ਉੱਤੇ ਭਰਦੇ ਨੇ। ਮਾਈ ਦਾ ਬਣਿਆ ਹੋਇਆ ਜੀ ਇਹ ਅਸਥਾਨ। ਸੋ ਦਿਖਾਉਂਦੇ ਹਾਂ ਜੀ ਅੱਜ ਤੁਹਾਨੂੰ, ਇਹ ਦਿੰਦੇ ਹਾਂ ਜਾਣਕਾਰੀ ਕੀ ਅਪਡੇਟ ਆ Jarg ਦੇ ਪਹਿਲੇ ਮੇਲੇ ਦੀ, ਜਿਹੜਾ ਕਿ ਸਾਨੂੰ ਜਾਣਕਾਰੀ ਪ੍ਰਾਪਤ ਹੋਈ ਸੀ ਕਿ ਛੱਬੀ ਤਰੀਕ ਦਾ ਜਿਹੜਾ ਉਹ ਪਹਿਲਾ ਜਿਹੜਾ ਮੇਲਾ ਉਹ ਉਹਦੇ ਸੰਬੰਧਿਤ ਜਾਣਕਾਰੀ ਮਿਲੀ ਸੀਗੀ। ਸੋ ਦਿਖਾਉਂਦੇ ਹਾਂ ਤੁਹਾਨੂੰ ਕੁਝ ਅਸੀਂ ਸੋਮਵਾਰ ਚੌਂਕੀ ਭਰਨ ਵਾਲਾ ਦਿਨ ਮੰਨਿਆ ਜਾਂਦਾ ਇਹ, ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਇਹ ਉਹ ਤੁਹਾਨੂੰ ਦਿਖਾਉਂਦੇ ਆ। ਇਹ ਕੁਝ ਕੁ ਲੋਕਾਂ ਦਾ ਕਹਿਣਾ ਸੀ ਕਿ ਪਹਿਲਾ ਮੇਲਾ ਦੋ ਤਰੀਕ ਦਾ। ਸੋ ਇਸ ਵਕਤ ਥੋੜ੍ਹਾ ਜਿਹਾ ਹੈਗਾ ਸੀਗਾ, ਵੱਖ-ਵੱਖ ਜਿਹੜੇ ਹੈਗੇ ਸੀਗੇ ਉਹ ਵਿਚਾਰ ਸੀਗੇ। ਸੋ ਦਿਖਾਉਂਦੇ ਹਾਂ ਤੁਹਾਨੂੰ ਅਸੀਂ Jarg ਦਾ ਪਹਿਲਾ ਮੇਲਾ ਛੱਬੀ ਮਾਰਚ ਵਾਲਾ, ਅੱਜ ਸੋਮਵਾਰ ਦਿਨ ਆ ਜੀ, ਤੇ ਉਹਦੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਅਪਡੇਟ ਦੇ ਰਹੇ ਹਾਂ। ਸ਼ਾਮ ਕਰੀਬ ਇਹ ਸਾਢੇ ਕੁ ਛੇ ਦਾ ਇਹ ਟਾਈਮ ਆ। ਤੇ ਬਾਕੀ ਤਾਂ ਲਗਭਗ ਜੇ ਆਪਾਂ ਗੱਲ ਕਰੀਏ ਆਪਣੇ ਤੰਬੂ ਵਗੈਰਾ ਜਾਂ ਜਿਹੜੀਆਂ ਆਪਣੇ ਪੰਘੂੜੇ ਨੇ, ਚੰਡੋਲ ਜਿਹਨਾਂ ਨੂੰ ਆਪਾਂ ਕਹਿੰਦੇ ਹਾਂ, ਉਹ ਵੀ ਹਲੇ ਪੂਰੀ ਤਰ੍ਹਾਂ ਇੱਥੇ ਨਹੀਂ ਪਹੁੰਚੇ ਹੈਗੇ। ਬਾਕੀ ਅੱਜ ਹੋ ਸਕਦਾ ਕਿ ਰਾਤ ਦੇ ਸਮੇਂ ਇਹ ਮੇਲਾ ਜਿਹੜਾ ਹੈਗਾ ਉਹ ਭਰੇ। ਸੋ ਤੁਹਾਨੂੰ ਜਿਹੜਾ ਮੁੱਖ ਮੇਨ ਮੰਦਿਰ ਆ ਇਹ ਉਹਦੇ ਵੀ ਅਸੀਂ ਦਰਸ਼ਨ ਕਰਾਉਣੇ ਆ, ਕਿਸ ਤਰ੍ਹਾਂ ਦੀ ਜਿਹੜੀ ਅਪਡੇਟ ਆ ਉਹ ਵੀ ਦਿਖਾਉਣੇ ਆ ਤੁਹਾਨੂੰ। ਸੋ ਜੇਕਰ ਵੀਡੀਓ ਚੰਗੀ ਲੱਗੇ ਲਾਈਕ ਜ਼ਰੂਰ ਕਰਿਓ, ਕਿਉਂਕਿ ਹੁਣ ਅਸੀਂ ਤੁਹਾਨੂੰ Jarg ਦੇ ਜਿਹੜੇ ਜਿੰਨੇ ਵੀ ਦੋ ਤਿੰਨ ਮੇਲੇ ਨੇ ਆਉਣ ਵਾਲੇ ਉਹਨਾਂ ਦੀ ਪੂਰੀ ਜਿਹੜੀ ਅਸੀਂ ਅਪਡੇਟ ਅਸੀਂ ਦਿੰਦੇ ਰਹਾਂਗੇ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਜੋ ਤੁਸੀਂ ਮੇਲੇ ਨਾਲ ਸੰਬੰਧਿਤ ਹਰ ਇੱਕ ਪ੍ਰਕਾਰ ਦੀ ਜਿਹੜੀ ਗਤੀਵਿਧੀ ਆ ਤੇ ਉਹ ਤੁਸੀਂ ਜਿਹੜੀ ਆ ਹਾਂ ਦੇਖ ਸਕੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੱਗੇ।
ਹਾਂ, ਇਹ ਇਹ ਆ ਜੀ ਆਪਣੇ Jarg ਦੇ ਮੇਲੇ। ਸੋ ਇਹ ਆ ਜੀ Jarg ਦੇ ਮੇਲੇ ਵਾਲਾ ਮੇਨ ਅਸਥਾਨ।
ਤੇ ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਦ੍ਰਿਸ਼ ਆ ਕਾਫੀ ਸੁੰਦਰ ਦਿਖਾਈ ਦੇ ਰਿਹਾ। ਆਪਣੇ ਜੋ ਲਾਈਟਿੰਗ ਦਾ ਕਾਫੀ ਜ਼ਿਆਦਾ ਜਿਹੜਾ ਉਹ ਪ੍ਰਬੰਧ ਇੱਥੇ ਕੀਤਾ ਗਿਆ।
ਮਾੜੇ ਜਿਹੇ ਕੈਮਰੇ ਨਿਗਾਰੇ ਪਹਾ ਦੋ ਪਿੱਛੇ।
ਤੇ ਸੰਗਤ ਇਹ ਵੀ ਜਿਹੜੀ ਇੱਥੇ ਪਹੁੰਚੀ ਹੋਈ ਆ। ਸੋ ਛੱਬੀ ਮਾਰਚ ਵਾਲੇ ਮੇਲੇ ਦੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ ਗਤੀਵਿਧੀ। ਸੋ ਤਿਆਰੀਆਂ ਜਿਹੜੀਆਂ ਨੇ ਉਹ ਵੱਡੇ ਪੱਧਰ ਤੇ ਚੱਲ ਰਹੀਆਂ ਨੇ ਇੱਥੇ ਸੰਗਤਾਂ ਵੱਲੋਂ। ਬਾਕੀ ਕੁੱਲ ਮਿਲਾ ਕੇ ਦੇਖਦੇ ਹਾਂ ਕਿ ਆਪਾਂ ਕਿਸ ਤਰ੍ਹਾਂ ਦਾ ਰਹਿਣਾ ਕੱਲ੍ਹ ਨੂੰ ਸੋਮਵਾਰ, ਸੌਰੀ ਮੰਗਲਵਾਰ ਵਾਲਾ ਦਿਨ। ਸੋ ਮੰਗਲਵਾਰ ਵਾਲਾ ਦਿਨ ਵੀ ਅਸੀਂ ਤੁਹਾਨੂੰ ਚੈਨਲ ਦੇ ਉੱਤੇ ਦਿਖਾਵਾਂਗੇ। ਸਾਡੇ ਨਾਲ ਜੁੜੇ ਰਹੋ ਤੁਸੀਂ। ਚੈਨਲ ਨੂੰ ਜੇਕਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਤੇ ਕਿਸ ਤਰ੍ਹਾਂ ਦਾ ਕੱਲ੍ਹ ਨੂੰ ਰਹੂਗਾ ਦਿਨ, ਕਿਸ ਤਰ੍ਹਾਂ ਦਾ ਮੇਲਾ ਭਰੂਗਾ, ਇਹ ਸਾਰੀ ਜਿਹੜੀ ਅਪਡੇਟ ਅਸੀਂ ਤੁਹਾਨੂੰ ਇਹ ਦਿੰਦੇ ਰਹਾਂਗੇ। ਪਰ ਅੱਜ ਤੁਸੀਂ ਦੇਖ ਸਕਦੇ ਹੋ ਸੋਮਵਾਰ ਵਾਲਾ ਦਿਨ, ਸ਼ਾਮ ਵੇਲੇ ਦੀਆਂ ਕੁਝ ਯਾਦਗਾਰੀ ਜਿਹੜੀਆਂ ਤਸਵੀਰਾਂ ਨੇ ਜਾਂ ਦ੍ਰਿਸ਼ ਅਸੀਂ ਤੁਹਾਨੂੰ ਉਹ ਦਿਖਾ ਰਹੇ ਹਾਂ ਜੀ।
ਹੁਣੀ ਆਈ ਸੀਗਾ।
ਲਓ ਸਾਰਾ ਦਿਖਾਤਾ ਕਿ ਹਾਲੇ ਜਿਹੜਾ ਇੱਧਰ ਹੈਗਾ ਆਪਣੇ ਜਿੱਧਰ ਮਠਿਆਈ ਦੇ ਜਿਹੜੀਆਂ ਦੁਕਾਨਾਂ ਨੇ, ਤੰਬੂ ਜਾਂ ਆਪਾਂ ਕਹਿ ਦਈਏ ਕਿ ਜੋ ਝੂਲੇ ਵਗੈਰਾ ਜਾਂ ਉਹ ਉਹ ਹਾਲੇ ਪੂਰਨ ਤੌਰ ਤੇ ਨਹੀਂ ਲੱਗੇ ਹੈਗੇ। ਉਹ ਅਗਲੇ ਮੇਲੇ ਤੱਕ ਮੈਨੂੰ ਲੱਗਦਾ ਉਹ ਲੱਗ ਜਾਣਗੇ, ਕਿਉਂਕਿ ਇੱਕ ਦੋ ਦਿਨ ਉਹਨਾਂ ਨੂੰ ਫਿੱਟ ਕਰਨ ਨੂੰ ਵੀ ਲੱਗ ਜਾਂਦੇ ਨੇ। ਸੋ ਠੀਕ ਆ ਜੀ, ਪਹਿਲੇ ਮੇਲਾ ਜੋ ਜਾਣਕਾਰੀ ਸਾਨੂੰ ਮਿਲੀ ਸੀ ਉਹਦੇ ਸੰਬੰਧਿਤ ਅਸੀਂ ਤੁਹਾਨੂੰ ਇਹ ਜਾਣਕਾਰੀ ਤੁਹਾਨੂੰ ਥੋੜ੍ਹਾ ਜਿਹਾ ਦਿਖਾਇਆ ਕਿ ਕਿਸ ਤਰ੍ਹਾਂ ਦਾ ਮਾਹੌਲ ਆ ਸੋਮਵਾਰ ਵਾਲਾ ਦਿਨ। ਸੋ ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ ਵੀ ਅਸੀਂ ਦਿਖਾਵਾਂਗੇ। ਸੋ ਅਗਲੇ ਜਿਹੜੇ ਮੇਲੇ ਨੇ ਆਉਣ ਵਾਲੇ ਡੇਟਾਂ ਦੇ ਵਿੱਚ ਉਹਨਾਂ ਦੀ ਸੰਬੰਧਿਤ ਵੀ ਪੂਰੀ ਜਾਣਕਾਰੀ ਅਸੀਂ ਤੁਹਾਨੂੰ ਦਿੰਦੇ ਰਹਾਂਗੇ। ਧੰਨਵਾਦ, ਸ਼ੁਕਰੀਆ ਜੀ।